ਲਗਭਗ 1 ਸਾਲ ਤੋਂ ਟੁੱਟੀ ਹੋਈ ਪੁਲੀ ਦੇ ਵਿੱਚ ਜਿੰਨੀ ਦੇਰ ਤੱਕ ਗੱਡੀ ਨਹੀਂ ਡਿੱਗੀ, ਜਿੰਨੀ ਦੇਰ ਤੱਕ ਕੋਈ ਹਾਦਸਾ ਨਹੀਂ ਹੋਇਆ, ਓਨਾ ਸਮਾਂ ਸੰਬੰਧਿਤ ਮਹਿਕਮੇ ਨੇ ਉਸ ਪੁਲੀ ਵੱਲ ਧਿਆਨ ਨਹੀਂ ਦਿੱਤਾ। ਔਰ ਹੁਣ ਦੱਸ ਦਈਏ ਕਿ ਅੱਜ ਤੋਂ 2 ਦਿਨ ਪਹਿਲਾਂ ਇੱਕ ਕਾਰ ਜਿਹੜੀ ਆ ਖੱਡੇ ਦੇ ਵਿੱਚ ਡਿੱਗਦੀ ਆ। ਜਦੋਂ ਖੱਡੇ 'ਚ ਡਿੱਗ ਜਾਂਦੀ ਆ, ਉਸ ਦਾ ਨੁਕਸਾਨ ਹੋ ਜਾਂਦਾ ਹੈ ਔਰ ਫੇਰ ਜਿਹੜਾ ਸੰਬੰਧਿਤ ਮਹਿਕਮਾ ਜਿਹੜਾ ਐਕਸ਼ਨ ਲੈਂਦਾ ਵਾ, ਹੁਣ ਪੁਲੀ ਦਾ ਕੰਮ ਜਿਹੜਾ ਉਹ ਪ੍ਰੋਪਰ ਕਰਵਾਇਆ ਜਾ ਰਿਹਾ। ਔਰ ਹੁਣ ਵੀ ਦੱਸ ਦਈਏ, ਜੇ ਪਹਿਲਾਂ ਸੇਫਟੀਆਂ ਨਹੀਂ ਸੀ ਲਗਾਈਆਂ ਹੋਈਆਂ, ਜਦੋਂ ਖੱਡਾ ਪਿਆ ਸੀ ਤੇ ਫਿਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਸ ਦੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਕਿ ਇਸ ਪੁਲੀ ਨੂੰ ਬਣਾਇਆ ਜਾਵੇ ਔਰ ਲੋਕਾਂ ਦੀ ਜਿਹੜੀ ਆ ਸੇਫਟੀ ਕੀਤੀ ਜਾਵੇ, ਔਰ ਲੋਕਾਂ ਦੀ ਸੇਫਟੀ ਜਿਹੜੀ ਆ ਉਹ ਨਹੀਂ ਕੀਤੀ ਗਈ। ਔਰ ਹੁਣ ਤੁਸੀਂ ਵੇਖ ਸਕਦੇ ਹੋ ਕਿ ਜੇ ਆ ਪੁਲੀ ਜਿਹੜੀ ਆ ਇਹ ਬਣਾਈ ਜਾ ਰਹੀ ਆ ਔਰ ਇਸ ਪੁਲੀ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਤਰਫ ਤੋਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੋਨੋਂ ਤਰਫ ਤੋਂ ਕੋਈ ਸੇਫਟੀ ਕੋਨਾਂ ਕਿਸੇ ਤਰਫ ਨਹੀਂ ਲੱਗੀਆਂ ਹੋਈਆਂ। ਆਪਣਾ ਕੰਮ ਜਿਹੜਾ ਸਿਰਫ ਆਪਣੇ ਤਰੀਕੇ ਨਾਲ ਕੀਤਾ ਜਾ ਰਿਹਾ ਔਰ ਕੋਈ ਸੇਫਟੀ ਕੋਨਾਂ ਜਿਹੜੀਆਂ ਉਹ ਨਹੀਂ ਲੱਗੀਆਂ ਹੋਈਆਂ। ਔਰ ਆਹ ਜੋ ਪੁਲੀ ਹੈ, ਇਹ ਗੁਰਦਾਸਪੁਰ ਦਾ ਸੰਬੰਧਿਤ ਮਹਿਕਮਾ ਜਾਂ ਕਿ ਨਗਰ ਕੌਂਸਲ ਵੱਲੋਂ ਬਣਾਈ ਜਾ ਰਹੀ ਹੈ ਜਾਂ ਕਿਹਨਾਂ ਵੱਲੋਂ ਬਣਾਈ ਜਾ ਰਹੀ ਹੈ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅਕਸਰ ਹੀ ਅਸੀਂ ਇਹ ਖਬਰਾਂ ਸ਼ੇਅਰ ਕਰਦੇ ਰਹਿੰਦੇ ਹਾਂ ਕਿ ਕੋਈ ਨਾ ਕੋਈ ਇੱਥੇ ਹਾਦਸਾ ਵਾਪਰ ਜਾਣਾ। ਖੱਡੇ ਬਹੁਤ ਵੱਡੇ ਨੇ, ਇਸ ਦੇ ਵਿੱਚ ਪਾਣੀ ਖੜਾ ਹੈ ਔਰ ਗੰਦਲਾ ਪਾਣੀ ਸ਼ਹਿਰ ਦਾ ਤੇ ਸੀਵਰੇਜ ਬੋਰਡ ਜਿਹੜਾ ਹੈ, ਉਸ ਦੇ ਧਿਆਨ ਵਿੱਚ ਨਹੀਂ ਸੀ ਔਰ ਜੇ ਗੱਲ ਕਰੀਏ ਤਾਂ ਨਗਰ ਕੌਂਸਲ ਦੇ ਵੀ ਧਿਆਨ ਵਿੱਚ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਹੋ ਕੇ ਆਹ ਤਸਵੀਰਾਂ ਵਿਖਾਈਆਂ ਜਾਣ ਕਿ ਹੁਣ ਇਸ ਦੇ ਉੱਤੇ ਲੋਕਾਂ ਨੂੰ ਬੈਰੀਕੇਡ ਲਗਾ ਕੇ ਦੱਸਿਆ ਗਿਆ ਕਿ ਇਸ ਤਰਫ ਰਸਤਾ ਬੰਦ ਹੈ, ਜਦ ਕਿ ਪਿੱਛੋਂ ਜਿੱਥੋਂ ਗੱਡੀਆਂ ਆ ਰਹੀਆਂ ਨੇ, ਉੱਥੋਂ ਬਿਲਕੁਲ ਹੀ ਲੋਕਾਂ ਨੂੰ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਰਸਤਾ ਜਿਹੜਾ ਇਸ ਤਰਫ ਨਾ ਆਓ, ਕਿਉਂਕਿ ਰਸਤਾ ਅੱਗੇ ਬੰਦ ਹੈ। ਹੁਣ ਹਰ ਗੱਡੀ ਨੂੰ ਭਟਕਣਾ ਪੈ ਰਿਹਾ ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਵਾਪਸ ਜਾ ਰਹੀਆਂ। ਔਰ ਜਦੋਂ ਕੋਈ ਹਾਦਸਾ ਵਾਪਰਨ ਵਾਲੀ ਜਗ੍ਹਾ ਬਣ ਜਾਂਦੀ ਹੈ, ਜਦੋਂ ਕਿਤੇ ਕੋਈ ਇਨਸੀਡੈਂਟ ਵਾਪਰਨ ਵਾਲੀ ਜਗ੍ਹਾ ਬਣ ਜਾਂਦੀ ਆ, ਤਾਂ ਉਸ ਦੇ ਉੱਤੇ ਸੇਫਟੀ ਲਗਾਉਣੀ ਬਹੁਤ ਜ਼ਰੂਰੀ ਹੈ। ਫਸਟ ਆਫ ਆਲ ਉਸ ਦੇ ਉੱਤੇ ਸੇਫਟੀ ਲਗਾਈ ਜਾਵੇ, ਲੇਕਿਨ ਸੇਫਟੀ ਪਹਿਲਾਂ ਵੀ ਕੋਈ ਨਹੀਂ ਲਗਾਈ ਗਈ। ਜਿੰਨੀ ਦੇਰ ਤੱਕ ਕੋਈ ਹਾਦਸਾ ਨਹੀਂ ਵਾਪਰਿਆ, ਗੱਡੀ ਨਹੀਂ ਵੱਜੀ, ਗੱਡੀ ਉਸ ਦੇ ਵਿੱਚ ਨਹੀਂ ਡਿੱਗੀ, ਅਸੀਂ ਖਬਰਾਂ ਵੀ ਪ੍ਰਕਾਸ਼ਿਤ ਕੀਤੀਆਂ, ਫਿਰ ਵੀ ਧਿਆਨ ਨਹੀਂ ਦਿੱਤਾ ਗਿਆ। ਔਰ ਹੁਣ ਤੁਸੀਂ ਵੇਖ ਸਕਦੇ ਹੋ, ਹੁਣ ਇਸ ਦੇ ਉੱਤੇ ਐਕਸ਼ਨ ਲਿਆ ਜਾ ਰਿਹਾ ਕਿ ਹੁਣ ਪੁਲੀ ਜਿਹੜੀ ਆ ਪ੍ਰੋਪਰ ਬਣਾਈ ਜਾ ਰਹੀ ਹੈ ਔਰ ਅੱਗੇ ਵੇਖਾਂਗੇ ਕਿ ਇਸ ਦਾ ਨਿਕਾਸ ਚੱਲਦਾ ਜਾਂ ਨਹੀਂ ਚੱਲਦਾ, ਇਹ ਪੁਲੀ ਕਿੰਨਾ ਸਮਾਂ ਕੱਢਦੀ ਹੈ, ਇਹਦੇ ਬਾਰੇ ਫਿਰ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਨਿਕਾਸ ਇਸ ਦਾ ਜਿਹੜਾ ਬਿਲਕੁਲ ਬੰਦ ਹੈ ਔਰ ਬਹੁਤ ਸਾਰੇ ਘਰ ਜਿਹੜੇ ਉਹ ਪਰੇਸ਼ਾਨ ਹੈ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਔਰ ਸੰਗਲਪੁਰ ਰੋਡ ਦੀਆਂ ਔਰ ਅਕਸਰ ਹੀ ਅਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।